ਹਾਂਜੀ ਹਾਂਜੀ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਰਾਤ ਬਹੁਤ ਤੇਜ਼ ਬਾਰਿਸ਼ ਸੀ ਤੇ ਹਨੇਰੀ ਵੀ ਬਹੁਤ ਜ਼ਿਆਦਾ ਸੀ, ਜਿਹਦੇ ਨਾਲ ਕਾਫੀ ਨੁਕਸਾਨ ਹੋਇਆ। ਜਿਵੇਂ ਹਾਲੇ ਰੀਪਰਾਂ ਦਾ ਕੰਮ ਚੱਲਦਾ ਪਿਆ ਸੀ ਤੇ ਹੁਣ ਰੀਪਰਾਂ ਦਾ ਕੰਮ ਬੰਦ ਹੀ ਹਿਸਾਬ ਨਾਲ ਇੱਕ ਦਿਨ ਵਾਸਤੇ ਤੇ ਬੰਦ ਹੀ ਰਹੇਗਾ, ਬਾਰਿਸ਼ ਕਾਫੀ ਹੋ ਗਈ ਹੈ। ਤੇ ਹੁਣ ਚਲੋ ਥੋੜ੍ਹੇ ਕੁ ਦਿਨ ਪਰਮਾਤਮਾ ਦੇ ਦੇ ਤੇ ਸਭ ਦਾ ਉਹੀ ਗੱਲ ਆ, ਤੂੜੀ ਦਾ ਕੰਮ ਵਧੀਆ ਨਿਬੜ ਜੇ। ਤੇ ਰਾਤ ਦੀ ਹਨੇਰੀ ਕਰਕੇ ਆ ਸਾਡਾ ਗਮਲਾ ਡਿੱਗ ਕੇ ਤੇ ਟੁੱਟ ਗਿਆ। ਹਨੇਰੀ ਆਉਣ ਨਾਲ ਨਾ ਕੰਧਾਂ ਤੋਂ ਕਲੀ ਬਹੁਤ ਜ਼ਿਆਦਾ ਡਿੱਗ ਜਾਂਦੀ ਹੈ। ਬਾਰਿਸ਼ ਹੋਏ ਸਿੰਪਲ ਇੰਨਾ ਖਲਾਰਾ ਨਹੀਂ ਪੈਂਦਾ, ਪਹਿਲਾਂ ਹਨੇਰੀ ਆਉਂਦੀ ਹੈ ਤੇ ਉਸ ਤੋਂ ਮਗਰੋਂ ਬਾਰਿਸ਼ ਹੋ ਜਾਂਦੀ, ਜਿਹਦੇ ਨਾਲ ਬਹੁਤ ਜ਼ਿਆਦਾ ਖਲਾਰਾ ਪੈ ਜਾਂਦਾ। ਪਹਿਲਾਂ ਤੇ ਆਈ ਸਾਰੀ ਧੂੜ ਮਿੱਟੀ ਤੇ ਤੂੜੀ ਇਹ ਜੰਮ ਜਾਂਦੀ ਹੈ ਤੇ ਉੱਤੇ ਕਣੀਆਂ ਪੈ ਜਾਂਦੀਆਂ, ਫਿਰ ਬਹੁਤ ਖਲਾਰਾ ਪੈ ਜਾਂਦਾ। ਹੁਣ ਆਪਾਂ ਬੱਚਿਆਂ ਦੀਆਂ ਡਰੈਸਾਂ ਮਸ਼ੀਨ 'ਚ ਰੱਖ ਦਿੰਦੇ ਹਾਂ, ਸਵੇਰੇ ਧੋਵਾਂਗੇ, ਸਵੇਰੇ ਲਾਈਟ ਆਏਗੀ। ਲਾਈਟ ਸ਼ਾਮ ਨੂੰ ਲੇਟ ਆਉਂਦੀ ਹੈ ਤੇ ਮਸ਼ੀਨ 'ਚ ਰੱਖ ਦਿੰਦੇ ਹਾਂ। ਅੱਜ ਸ਼ਨੀਵਾਰ ਸੀਗਾ ਤੇ ਇਹ ਇਹਨਾਂ ਦੇ ਸ਼ਨੀਵਾਰ ਦੀ ਡਰੈਸ ਏ। ਅੱਜ ਕੱਲ੍ਹ ਜਿਹੜੀ ਵੀਡੀਓ ਬਣਾਈ ਸੀ ਉਹ ਰਾਤ ਉੱਥੇ ਹੀ ਸਮਾਪਤ ਕਰਤੀ, ਉਦੋਂ ਮਗਰੋਂ ਬਣੀ ਨਹੀਂ ਸੀ ਤੇ ਹੁਣ ਵੀ ਸਵੇਰ ਦੀ ਬਣੀ ਨਹੀਂ ਹੈਗੀ ਸੀ। ਤੇ ਹੁਣ ਅਸੀਂ ਚੱਲੇ ਹਾਂ ਜੀ ਮੱਕਰ ਸਾਹਿਬ ਗੁਰਦੁਆਰਾ ਤੇ ਹੁਣ ਅਸੀਂ ਉੱਥੇ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ ਜੀ।
ਹਾਂਜੀ, ਇਹ ਗੁਰਦੁਆਰਾ ਮੱਕਰ ਸਾਹਿਬ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਦਾ ਸਥਾਨ ਹੈ। ਇੱਥੇ ਦੱਸਿਆ ਜਾਂਦਾ ਕਿ ਇਸ਼ਨਾਨ ਕਰਨ ਨਾਲ ਸਭ ਦੁੱਖ, ਜੋ ਸਰੀਰ ਦੇ ਕਸ਼ਟ ਹੁੰਦੇ ਨੇ, ਠੀਕ ਹੁੰਦੇ ਨੇ। ਉਸ ਤੋਂ ਮਗਰੋਂ ਬਾਹਰ ਬਾਜ਼ਾਰ ਲੱਗਾ ਸੀ ਤੇ ਬੱਚਿਆਂ ਨੇ ਕੜਾ ਲਿਆ, ਕਿਸੇ ਨੇ ਕੁਛ, ਮਤਲਬ ਥੋੜ੍ਹਾ ਥੋੜ੍ਹਾ ਸਮਾਨ ਲਿਆ ਬੱਚਿਆਂ ਨੇ। ਘਰ ਆਣ ਕੇ ਫਿਰ ਚਾਹ ਬਣਾਈ, ਦੁਪਹਿਰ ਦਾ ਟਾਈਮ ਹੋ ਗਿਆ ਸੀ।
ਗੁਰਦੁਆਰਾ ਸਾਹਿਬ ਤੋਂ ਆਣ ਕੇ ਤੇ ਥੱਕ ਗਏ ਸੀ, ਫਿਰ ਆਰਾਮ ਕੀਤਾ। ਹੁਣ ਦੁਪਹਿਰ ਦੀ ਚਾਹ ਬਣਾਉਣ ਲੱਗੇ ਆ।
ਅਸੀਂ ਗਏ ਲੇਟ ਸੀ ਕੁਛ, ਜਾਂਦਿਆਂ ਵੀ ਦਸ ਵੱਜ ਗਏ ਕੰਮ ਕੁਮ ਨਿਬੇੜਦਿਆਂ। ਸੰਡੇ ਸੀਗਾ, ਫਿਰ ਸੰਡੇ ਵਾਲੇ ਦਿਨ ਕੰਮ ਜ਼ਿਆਦਾ ਹੁੰਦਾ। ਦਸ ਵੱਜ ਗਏ ਸੀ ਜਾਂਦਿਆਂ ਨੂੰ ਹੀ ਤੇ ਦੋ ਕੁ ਵੱਜ ਗਏ ਘਰ ਆਉਂਦਿਆਂ ਨੂੰ। ਕਿਤੋਂ ਵੀ ਆਈਏ ਫਿਰ ਥੱਕ ਜੀਦਾ ਐਂ ਹੁੰਦਾ ਇੱਕ ਵਾਰੀ ਚਾਹ ਪੀ ਲਈਏ, ਫਿਰ ਆਪਣੇ ਕੰਮ ਕਾਰ ਸ਼ੁਰੂ ਕਰਾਂਗੇ। ਉਸ ਤੋਂ ਮਗਰੋਂ ਬਹਿ ਕੇ ਚਾਹ ਪੀਤੀ। ਬੱਚੇ ਸੌਂ ਗਏ ਸੀਗੇ, ਉਹਨਾਂ ਨੂੰ ਉਠਾਣ ਡਏ ਸਾਂ ਕਿ ਉੱਠੋ ਹੁਣ, ਗਰਮੀ ਹੈ ਨਾ, ਹੁਣ ਗਰਮੀ 'ਚ ਹੋ ਕੇ ਆਈਏ ਕਿਤੇ ਵੀ ਤੇ ਫਿਰ ਦਿਲ ਕਰਦਾ ਜਿਵੇਂ ਪੱਖਾ ਚੱਲਦਾ ਹੋਵੇ ਤੇ ਸੌਂ ਜਾਈਏ। ਵੈਸੇ ਗਰਮੀ ਕੱਲ੍ਹ ਇੰਨੀ ਨਹੀਂ ਸੀ, ਬੱਦਲ ਜਿਹਾ ਬਣਿਆ ਸੀਗਾ, ਮੌਸਮ ਸਹੀ ਸੀਗਾ ਕੱਲ੍ਹ, ਪਰ ਥਕਾਵਟ ਜਿਹੀ ਹੋ ਜਾਂਦੀ ਹੈ ਨਾ। ਚਾਹ ਪੀ ਕੇ ਤੇ ਕੁਛ ਕੱਪੜੇ ਸਨ ਧੋਣ ਵਾਲੇ ਜਿਹੜੇ ਬੱਚੇ ਲਾਹ ਕੇ ਗਏ ਸੀ, ਉਹਨਾਂ ਨੂੰ ਕਿਹਾ ਹੱਥ ਨਾਲ ਹੀ ਧੋ ਦਈਏ, ਕਿਉਂਕਿ ਹੁਣ ਹਵਾ ਚੱਲਦੀਆਂ ਨੇ, ਇਸੇ ਕਰਕੇ ਨਾ ਲਾਈਟ ਦਾ ਸਵੇਰੇ ਕੋਈ ਪਤਾ ਨਹੀਂ ਹੁੰਦਾ ਹੈਗਾ। ਉਸ ਤੋਂ ਮਗਰੋਂ ਫਿਰ ਆਪਾਂ ਕੱਪੜੇ ਧੋ ਕੇ ਸਾਫ਼ ਸਫਾਈ ਕਰਤੀ ਉੱਥੋਂ। ਫਿਰ ਜਿਹੜੇ ਸੁੱਕ ਗਏ ਸੀ ਉਹਨਾਂ ਨੂੰ ਕਿਹਾ ਜੋੜ ਲਈਏ। ਕੁਝ ਪ੍ਰੈਸ ਕਰਨ ਵਾਲੇ ਸੀਗੇ, ਉਹਨਾਂ ਨੂੰ ਪ੍ਰੈਸ ਕਰਾਂਗੇ। ਫਿਰ ਆਪਾਂ ਬਾਅਦ ਚੋਂ ਧਰੀ ਸਬਜ਼ੀ। ਅੱਜ ਭਿੰਡੀਆਂ ਦੀ ਸਬਜ਼ੀ ਬਣਾਈ ਸੀਗੀ। ਪਿਆਜ਼ ਨਾ ਧੋਤੇ ਸੀਗੇ, ਵੈਸੇ ਸੁਕਾ ਲਏ ਸੀ, ਪਰ ਫਿਰ ਵੀ ਚਲੋ ਕਿਹਾ ਪਹਿਲਾਂ ਪਿਆਜ਼ ਥੋੜ੍ਹੇ ਜਿਹੇ ਭੁੰਨ ਲੈਂਦੇ ਹਾਂ। ਭਿੰਡੀਆਂ ਦੀ ਸਬਜ਼ੀ ਫਿਰ ਨਾ ਲੇਸਲੀ ਜਿਹੀ ਹੋ ਜਾਂਦੀ ਹੈ। ਉਸ ਤੋਂ ਮਗਰੋਂ ਆਪਾਂ ਬੇਸਿਕ ਜਿਹੇ ਰੂਟੀਨ ਦੇ ਮਸਾਲੇ, ਉਹੀ ਲੂਣ, ਮਿਰਚ, ਹਲਦੀ।
ਸਬਜ਼ੀ ਬਣਾਉਂਦਿਆਂ ਨਾਲ ਹੋਰ ਵੀ ਕੰਮ ਕਿੰਨੇ ਹੋ ਜਾਂਦੇ ਨੇ ਸਵੇਰ ਸ਼ਾਮ ਦੀ। ਉਸ ਤੋਂ ਬਾਅਦ ਆਪਣੀ ਸਬਜ਼ੀ ਬਣ ਕੇ ਤਿਆਰ ਸੀ। ਤੇ ਨਾਲ ਆਪਾਂ ਚੱਪਣ ਕੱਦੂ ਦੀ ਸਬਜ਼ੀ ਵੀ ਬਣਾਈ ਸੀ। ਆ ਪ੍ਰਸ਼ਾਦਾ ਸੀ ਸਿੰਪਲ ਜਿਹਾ। ਤੇ ਫਿਰ ਰਾਤ ਦਾ ਫਾਈਨਲ ਕੰਮ ਬਰਤਨ ਸਾਫ਼ ਕਰਨੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸਬਸਕ੍ਰਾਈਬ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਜੇ ਜੀ। Thank you.